ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ, ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਾ ਤਿਸ ਭਾਵਾ ਤਦ ਹੀ ਗਾਵਾ, ਤਾਂ ਗਾਵੇ ਕਾ ਫਲ ਪਾਵਾਂ। ਗਾਵੇ ਕਾ ਫਲ ਹੋਈ, ਜਾ ਆਪੇ ਦੇਵੈ ਸੋਈ। ਮਨ ਮੇਰੇ ਗੁਰ ਬਚਨੀ ਨਿਧ ਪਾਈ, ਤਾ ਤੇ ਸੱਚ ਮੈਂ ਰਹਿਆ ਸਮਾਈ। ਰਹਾਉ। ਗੁਰ ਸਾਖੀ ਅੰਤਰ ਜਾਗੀ, ਤਾਂ ਚੰਚਲ ਮਤ ਤਿਆਗੀ। ਗੁਰ ਸਾਖੀ ਕਾ ਉਜਿਆਰਾ, ਤਾ ਮਿਟਿਆ ਸਗਲ ਅੰਧਿਆਰਾ। ਗੁਰ ਚਰਨੀ ਮਨ ਲਾਗਾ, ਤਾਂ ਜਮ ਕਾ ਮਾਰਗ ਭਾਗਾ। ਭੈ ਵਿਚ ਨਿਰਭਉ ਪਾਇਆ, ਤਾ ਸਹਜੈ ਕੈ ਘਰ ਆਇਆ। ਭਣਤਿ ਨਾਨਕ ਬੂਝੈ ਕੋ ਬੀਚਾਰੀ, ਇਸ ਜਗ ਮਹਿ ਕਰਨੀ ਸਾਰੀ। ਕਰਨੀ ਕੀਰਤ ਹੋਈ, ਜਾ ਆਪੇ ਮਿਲਿਆ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏਮਾਨ ਸਤਸੰਗੀ ਜਨੋ, ਵਡਭਾਗੇ ਹੋ।
ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ, ਆਪ ਜੀ ਨੇ ਜੋ ਪਾਵਨ ਬਚਨ ਸਰਵਣ ਕੀਤਾ ਏ, ਇਹ ਸੋਰਠ ਰਾਗ ਦੇ ਅੰਦਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਪੰਜ ਸੌ ਨੜਿਨਵੇਂ ਦੇ ਉੱਪਰ ਸੁਭਾਏਮਾਨ ਹੈ। ਸ਼ਬਦ ਦੀ ਵਿਚਾਰ ਪਿਛਲੇ ਦਿਨਾਂ ਤੋਂ ਆਪਾਂ ਸਾਂਝੀ ਕਰਦੇ ਆ ਰਹੇ ਹਾਂ। ਕੱਲ੍ਹ ਸਮਾਪਤੀ ਤੇ ਜਿਹੜੇ ਬਚਨ ਸਾਂਝੇ ਕਰ ਰਹੇ ਸਾਂ, ਉਸ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਸਮਝਾਉਂਦੇ ਨੇ ਕਿ ਹੇ ਭਾਈ, ਜਦੋਂ ਗੁਰੂ ਦੀ ਸਿੱਖਿਆ ਦਾ ਅੰਦਰ ਮਨੁੱਖ ਦੇ ਚਾਨਣ ਹੁੰਦਾ ਏ ਤੇ ਸਿੱਖਿਆ ਦਾ ਇੰਨਾ ਕੁ ਪ੍ਰਕਾਸ਼ ਹੋ ਜਾਂਦਾ ਕਿ ਅੰਦਰ ਅਗਿਆਨਤਾ ਦਾ ਜਿਹੜਾ ਹਨੇਰਾ ਏ ਉਹ ਬਿਲਕੁਲ ਹੀ ਖਤਮ ਹੋ ਜਾਂਦਾ ਏ। ਇਹ ਪਾਵਨ ਬਚਨ ਆਪਾਂ ਸਮਾਪਤੀ ਤੇ ਸਾਂਝੇ ਕੀਤੇ ਸਨ। ਗੁਰ ਸਾਖੀ ਕਾ ਉਜਿਆਰਾ ਤਾਂ ਮਿਟਿਆ ਸਗਲ ਅੰਧਿਆਰਾ। ਅੰਧਿਆਰਾ ਕਹਿੰਦੇ ਨੇ ਹਨੇਰੇ ਨੂੰ। ਮੈਂ ਉਦਾਹਰਨ ਦਿੱਤੀ ਸੀ ਪਿਛਲੇ ਦਿਨਾਂ ਦੇ ਵਿੱਚ ਕਿ ਕਈ ਸਾਲਾਂ ਦਾ ਕਿਸੇ ਕਾਲ ਕੋਠੜੀ ਦੇ ਵਿੱਚ, ਕਿਸੇ ਮਕਾਨ ਦੇ ਵਿੱਚ ਹਨੇਰਾ ਹੋਵੇ, ਕਈ ਸੌ ਸਾਲਾਂ ਦਾ ਵੀ ਭਾਵੇਂ ਹੋਵੇ, ਪਰ ਉਸ ਹਨੇਰੇ ਨੂੰ ਦੂਰ ਕਰਨ ਲੱਗਿਆਂ ਸਿਰਫ ਇੱਕ ਛਿਣ ਲੱਗਦਾ ਹੈ। ਇਸੇ ਤਰੀਕੇ ਦੇ ਨਾਲ ਮਨੁੱਖ ਦਾ ਅੰਦਰ ਵਿਕਾਰਾਂ ਦੇ ਨਾਲ ਭਰਿਆ ਪਿਆ ਹੈ। ਮਨੁੱਖ ਦਾ ਅੰਦਰ ਜਿਹੜਾ ਏ ਉਹ ਮੈਲ ਦੇ ਨਾਲ ਇੰਨਾ ਕੁ ਧੁੰਦਲਾ ਹੋਇਆ ਪਿਆ ਕਿ ਇਹਨੂੰ ਸੱਚ ਨਜ਼ਰ ਨਹੀਂ ਆਉਂਦਾ। ਪਰ ਜਿਵੇਂ ਅੰਦਰ ਦਾ ਕਿਸੇ ਕਮਰੇ ਦਾ, ਕਿਸੇ ਕੋਠੜੀ ਦਾ ਹਨੇਰਾ ਦੂਰ ਕਰਨ ਵਾਸਤੇ ਇੱਕ ਛਿਨ ਲੱਗਦਾ ਏ, ਉਸੇ ਤਰੀਕੇ ਦੇ ਨਾਲ ਜੇ ਕੋਈ ਪਰਮਾਤਮਾ ਦਾ ਨਾਮ ਜਪਦਾ ਏ ਨਾ, ਤੇ ਜਪਿਆ ਹੋਇਆ ਇੱਕ ਵਾਰ ਨਾਮ ਜਿਹੜਾ ਏ ਉਹ ਮਨੁੱਖ ਦੇ ਅੰਦਰੋਂ ਅਗਿਆਨਤਾ ਦਾ ਹਨੇਰਾ ਸਦਾ ਵਾਸਤੇ ਖਤਮ ਕਰ ਦਿੰਦਾ ਏ। ਸਤਿਗੁਰੂ ਜੀ ਇੱਥੇ ਸਮਝਾ ਰਹੇ ਨੇ ਤਾਂ ਮਿਟਿਆ ਸਗਲ ਅੰਧਿਆਰਾ, ਸਾਰੇ ਦਾ ਸਾਰਾ ਹਨੇਰਾ ਖਤਮ ਹੋ ਗਿਆ। ਜਦੋਂ ਹਨੇਰਾ ਖਤਮ ਹੋਇਆ, ਹੁਣ ਅੱਗੇ ਬਖਸ਼ਿਸ਼ ਕਰਦੇ ਨੇ ਗੁਰ ਚਰਨੀ ਮਨ ਲਾਗਾ। ਹੁਣ ਅੱਗੇ ਅਗਿਆਨਤਾ ਸੀ ਅੰਦਰ, ਅਗਿਆਨਤਾ ਦੇ ਕਰਕੇ ਮਨ ਤੇ ਜੁੜਿਆ ਸੀ, ਪਰ ਉਹ ਮਾਇਆ ਦੇ ਨਾਲ ਜੁੜਿਆ ਸੀ, ਮਾਇਆ ਦੇ ਨਾਲ ਨਹੀਂ ਸੀ ਜੁੜਿਆ। ਅਗਿਆਨਤਾ ਦੇ ਕਰਕੇ ਮਨ ਜਿਹੜਾ ਏ ਉਹ ਸੰਸਾਰ ਦੇ ਨਾਲ ਤੇ ਜੁੜਿਆ ਸੀ, ਪਰ ਨਿਰੰਕਾਰ ਦੇ ਨਾਲ ਨਹੀਂ ਸੀ ਜੁੜਿਆ। ਹੁਣ ਅਗਿਆਨਤਾ ਖਤਮ ਹੋਈ ਤੇ ਪਤਾ ਲੱਗ ਗਿਆ ਕਿ ਜੀਵ ਦਾ ਅਸਲ ਜਿਹੜਾ ਸਾਥੀ ਹੈ ਉਹ ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਹੈ।
ਵੈਸੇ ਸਾਡਾ ਸੁਭਾਅ ਪਤਾ ਕੀ ਹੈ? ਸਭ ਜਗ ਆਪਣਾ, ਇੱਕ ਰਾਮ ਪਰਾਇਆ। ਅਸੀਂ ਕਹਿੰਦੇ ਹਾਂ ਧੀ ਮੇਰੀ ਹੈ, ਪੁੱਤ ਮੇਰਾ ਹੈ, ਮਾਂ ਬਾਪ ਮੇਰੇ ਹੈ, ਚਾਚੇ ਤਾਏ ਭੂਆ ਮਾਸੀਆਂ ਇਹ ਸਾਰੇ ਮੇਰੇ ਰਿਸ਼ਤੇਦਾਰ ਨੇ, ਘਰ ਪਰਿਵਾਰ ਮੇਰਾ ਹੈ, ਸਰੀਰ ਮੇਰਾ ਹੈ, ਜ਼ਮੀਨ ਜਾਇਦਾਦ ਸਾਰਾ ਕੁਝ ਮੇਰਾ ਹੈ। ਅਤੇ ਜਦੋਂ ਰੱਬ ਦੀ ਗੱਲ ਆਉਂਦੀ ਹੈ, ਰੱਬ ਨੂੰ ਅਸੀਂ ਇੱਕ ਵੱਖਰਾ ਸਮਝਦੇ ਹਾਂ ਵੀ ਰੱਬ ਦੀ ਕਿਹੜੀ ਗੱਲ ਹੈ। ਪਰ ਇੱਕ ਗੱਲ ਚੇਤਾ ਰੱਖਿਓ, ਸਿਰਫ ਨਾਲ ਨਿਭਣ ਵਾਲਾ ਪਰਮਾਤਮਾ ਹੀ ਹੈ, ਬਾਕੀ ਸਾਰੇ ਜਿਹੜੇ ਨੇ ਉਹ ਸਮੇਂ ਦੇ ਨਾਲ ਨਾਲ ਆ ਬੰਦੇ ਦਾ ਸਾਥ ਛੱਡ ਜਾਂਦੇ ਨੇ। ਜੇ ਕੋਈ ਰਿਸ਼ਤਾ ਤੁਰ ਵੀ ਜਾਵੇਗਾ ਤੁਹਾਡੇ ਨਾਲ ਤੇ ਉਹ ਅਖੀਰ ਤੱਕ ਜੇ ਨਿਭੇਗਾ ਤੇ ਸਿਵਿਆਂ ਤੱਕ ਨਿਭਦਾ, ਇਹਦੇ ਤੋਂ ਅੱਗੇ ਨਹੀਂ ਜਾ ਸਕਦਾ। ਪਰ ਪਰਮਾਤਮਾ ਦਾ ਨਾਮ ਜਾਂ ਅਕਾਲ ਪੁਰਖ ਵਾਹਿਗੁਰੂ, ਉਹ ਤੇ ਉਸ ਦਰਗਾਹ ਦੇ ਵਿੱਚ ਵੀ ਉਹਦਾ ਨਾਮ ਤੇ ਉਹਦੀ ਸੱਜਣਤਾ ਹੀ ਚੱਲਦੀ ਹੈ, ਜਿੱਥੇ ਤੇਰੇ ਲੇਖਾਂ ਦਾ ਹਿਸਾਬ ਕਿਤਾਬ ਕੀਤਾ ਜਾਣਾ ਹੈ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਉਹ ਲੇਖਾ ਕਿੱਥੇ ਮੰਗਿਆ ਜਾਣਾ? ਜਿਹ ਮਾਤ ਪਿਤਾ ਸੁਤ ਮੀਤ ਨਾ ਭਾਈ, ਜਿੱਥੇ ਆਪਣਾ ਕੋਈ ਸਰੀਰਕ ਤੌਰ ਤੇ ਨਹੀਂ ਜਾ ਸਕਦਾ। ਫਿਰ ਇਸ ਬੇਨਤੀ ਨੂੰ ਸੁਣਿਓ, ਅਸੀਂ ਗੁਰੂ ਦੇ ਚਰਨਾਂ 'ਚ ਮਨ ਲਾਉਣਾ ਕਿਉਂ ਹੈ? ਮਾਂ ਬਾਪ ਸਾਥ ਦੇ ਸਕਦਾ ਏ, ਭੈਣ ਭਰਾ ਸਾਥ ਦੇ ਸਕਦੇ ਨੇ, ਪਰ ਇੱਕ ਅਵਸਥਾ, ਇੱਕ ਸਟੇਜ ਹੈ, ਡਾਕਟਰ ਵੀ ਕਹਿ ਦਿੰਦੇ ਨੇ ਇਹਦੇ ਤੋਂ ਅੱਗੇ ਸਾਡੇ ਹੱਥ ਖੜੇ ਨੇ। ਹੁਣ ਜਿੱਥੋਂ ਤੱਕ ਸਰੀਰ ਸਾਥ ਦੇ ਸਕਦਾ ਸੀ, ਬੰਦੇ ਨੇ ਜ਼ੋਰ ਲਾਇਆ, ਸਰੀਰਾਂ ਨੇ ਸਾਥ ਦੇ ਵੀ ਦਿੱਤਾ, ਆਪਾਂ ਮੰਨ ਲੈਂਦੇ ਹਾਂ ਮਮਤਾ ਹੈ ਸਾਡੇ 'ਚ, ਪਰ ਬਾਣੀ ਨੇ ਕਿਹਾ ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ। ਉਹ ਤੇ ਇੱਥੇ ਛੱਡ ਦਿੱਤਾ, ਫਿਰ ਨਾਲ ਕੌਣ ਤੁਰਿਆ? ਮੰਦਾ ਚੰਗਾ ਆਪਣਾ ਆਪੇ ਹੀ ਕੀਤਾ। ਜਿਹੜੇ ਮੈਂ ਚੰਗੇ ਤੇ ਮੰਦੇ ਕਰਮ ਕਰਦਾ ਰਿਹਾ ਨਾ, ਗੁਰੂ ਦੇ ਨਾਲ ਜੁੜਿਆ ਸਾਂ ਤੇ ਚੰਗੇ ਕਰਮ ਕੀਤੇ, ਇਨਸਾਨ ਦੇ ਨਾਲ ਸੰਸਾਰ ਦੇ ਨਾਲ ਜੁੜਿਆ ਸਾਂ ਤੇ ਮੰਦੇ ਕਰਮ ਕੀਤੇ, ਉਹ ਹੁਣ ਨਾਲ ਜਾਣ ਜਾਣੇ ਨੇ ਸਾਡੇ। ਤੇ ਜੇ ਕਿਤੇ ਗੁਰੂ ਦਾ ਸ਼ਬਦ ਜਪਿਆ ਹੋਵੇਗਾ, ਜੇ ਬਾਣੀ ਪੜ੍ਹੀ ਹੋਵੇਗੀ, ਗੁਰੂ ਗੁਰੂ ਕੀਤਾ ਹੋਵੇਗਾ, ਸਤਿਗੁਰੂ ਕਹਿ ਰਹੇ ਨੇ ਗੁਰ ਚਰਨੀ ਮਨ ਲਾਗਾ। ਜੇ ਤੇਰਾ ਮਨ ਗੁਰੂ ਦੇ ਚਰਨਾਂ 'ਚ ਲੱਗਿਆ ਹੋਵੇਗਾ ਤਾਂ ਜਮ ਕਾ ਮਾਰਗ ਭਾਗਾ। ਭਾਗਾ ਦਾ ਅਰਥ ਹੈ ਭੱਜ ਜਾਣਾ, ਦੂਰ ਹੋ ਜਾਣਾ। ਜਿਹੜੇ ਜਮ ਮਨੁੱਖ ਨੂੰ ਡਰਾਉਂਦੇ ਨੇ ਜਾਂ ਜਿਹੜਾ ਮੌਤ ਦਾ ਸਹਿਮ ਮਨੁੱਖ ਦੇ ਅੰਦਰ ਹੈ ਨਾ, ਉਹ ਬਾਣੀ ਪੜ੍ਹਨ ਦੇ ਨਾਲ, ਗੁਰੂ ਦੇ ਚਰਨਾਂ ਦੇ ਵਿੱਚ ਜੁੜਨ ਦੇ ਨਾਲ ਮਨੁੱਖ ਦੇ ਅੰਦਰ ਉਹ ਮੌਤ ਦਾ ਸਹਿਮ ਬਿਲਕੁਲ ਹੀ ਖਤਮ ਹੋ ਜਾਂਦਾ।
ਕਿਉਂਕਿ ਗੁਰੂ ਦੇ ਚਰਨਾਂ ਦੇ ਵਿੱਚ ਜੁੜਿਆ ਹੋਇਆ ਜੀਵ ਜਿਹੜਾ ਉਸ ਪਰਮਾਤਮਾ 'ਚ ਅਭੇਦ ਹੋ ਜਾਂਦਾ ਹੈ। ਜਦੋਂ ਅਸੀਂ ਜਨਮਾਂ ਦੀ ਫਿਲਾਸਫੀ ਪੜ੍ਹਦੇ ਹਾਂ, ਜਿਹੜੇ ਦਾਰਸ਼ਨਿਕ ਲੋਕ ਨੇ, ਧਾਰਮਿਕ ਲੋਕ, ਉਹ ਇਹ ਗੱਲ ਕਹਿੰਦੇ ਨੇ ਕਿ ਮਨੁੱਖ ਮਰਨ ਵੇਲੇ ਜਿਸ ਸਟੇਜ ਦੇ ਉੱਤੇ ਹੁੰਦਾ ਹੈ, ਅਗਲਾ ਜਨਮ ਵੀ ਉਹਦਾ ਉੱਥੋਂ ਹੀ ਆਰੰਭ ਹੁੰਦਾ ਹੈ। ਮੈਂ ਇੱਕ ਬਚਨ ਗੁਰੂ ਗ੍ਰੰਥ ਸਾਹਿਬ ਜੀ ਦਾ ਆਪ ਜੀ ਦੇ ਸਾਹਮਣੇ ਰੱਖ ਦਿੰਦਾ। ਉਹ ਤੋਂ ਪਹਿਲਾਂ ਉਦਾਹਰਨ ਦੇ ਦੇਵਾਂ, ਜਿਵੇਂ ਤੁਸੀਂ ਜਿੱਥੇ ਰਾਤ ਨੂੰ ਸੌਂਦੇ ਜੇ, ਆਪਣੇ ਘਰ ਸੁੱਤੇ ਜੇ, ਮੰਜੇ ਤੇ ਸੁੱਤੇ ਜੇ, ਬੈੱਡ ਤੇ ਸੁੱਤੇ ਜੇ, ਸੋਫੇ ਤੇ ਸੁੱਤੇ, ਜ਼ਮੀਨ ਤੇ, ਜਿੱਥੇ ਵੀ ਸੁੱਤੇ ਜੇ, ਘਰ ਜਾਂ ਬਾਹਰ ਜਾਂ ਕੋਠੇ ਤੇ, ਕਿਤੇ ਵੀ ਸੁੱਤੇ ਜੇ, ਜਿੱਥੇ ਰਾਤ ਸੌਵੋਗੇ ਸਵੇਰੇ ਉੱਥੋਂ ਹੀ ਮਨੁੱਖ ਦੀ ਜਾਗ ਖੁੱਲ੍ਹਦੀ ਹੈ। ਜ਼ਿੰਦਗੀ ਜਿਹੜੀ ਹੈ ਇਹ ਵੀ ਇਸੇ ਤਰੀਕੇ ਦੇ ਨਾਲ ਹੈ। ਕਿਸੇ ਵਿਦਵਾਨ ਨੇ ਬੜੀ ਸੋਹਣੀ ਗੱਲ ਕਹੀ, ਕਹਿਣ ਲੱਗਾ ਨੀਂਦ ਇੱਕ ਛੋਟੀ ਮੌਤ ਹੈ ਤੇ ਮੌਤ ਇੱਕ ਵੱਡੀ ਨੀਂਦ ਹੈ। ਮਨੁੱਖ ਜਿਉਂਦਿਆਂ ਜੀ ਜਿੱਥੇ ਅਖੀਰਲੀ ਇਹਦੀ ਸਟੇਜ ਹੋਵੇਗੀ ਨਾ ਜ਼ਿੰਦਗੀ ਦੀ, ਜੋ ਅਖੀਰਲੇ ਸਮੇਂ ਇਹਦੇ ਮਨ 'ਚ ਫੁਰਨੇ ਹੋਵਣਗੇ, ਜਿੱਥੇ ਇਹ ਟਿਕਿਆ ਹੋਵੇਗਾ, ਉੱਥੋਂ ਹੀ ਇਹਦੀ ਗਾਂਹ ਅੱਗੇ ਜਿਹੜੀ ਜ਼ਿੰਦਗੀ ਉਹ ਆਰੰਭ ਹੁੰਦੀ, ਉੱਥੋਂ ਹੀ ਅਗਲੀ ਜ਼ਿੰਦਗੀ ਇਹਦੀ ਸ਼ੁਰੂ ਹੋਵੇਗੀ। ਹੁਣ ਇੱਕ ਭਗਤ ਤਰਲੋਚਨ ਜੀ ਦਾ ਬੜਾ ਪਿਆਰਾ ਬਚਨ ਹੈ, ਉਹ ਸਾਨੂੰ ਇਸ ਗੱਲ ਦੀ ਬੜੀ ਪਿਆਰੀ ਅਗਵਾਈ ਭਰਦੇ ਨੇ। ਉਹ ਬਚਨ ਹੈ, ਕਹਿਣਗੇ ਅਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਭਗਤ ਤਰਲੋਚਨ ਜੀ ਕਹਿਣ ਲੱਗੇ, ਹੇ ਮੇਰੀ ਮਾਂ, ਮਨੁੱਖ ਨੂੰ ਪਰਮਾਤਮਾ ਦਾ ਨਾਮ ਨਹੀਂ ਕਦੀ ਵੀ ਭੁੱਲਣਾ ਚਾਹੀਦਾ। ਉਹਦਾ ਇੱਕ ਕਾਰਨ ਹੈ, ਇਹ ਗੱਲ ਚੇਤਾ ਰੱਖਿਓ ਕਿ ਜਿਹੜੀ ਚੀਜ਼ ਰੂਟੀਨ ਦੇ ਨਾਲ ਸਾਡੀ ਜ਼ਿੰਦਗੀ 'ਚ ਵਾਪਰਦੀ ਹੈ, ਮਨ ਦੇ ਵਿੱਚ ਉਹਦੀ ਛਾਪ ਛਪ ਜਾਂਦੀ ਹੈ। ਜੇ ਬੰਦੇ ਦੀ ਚੰਗੇ ਲੋਕਾਂ ਦੇ ਵਿੱਚ, ਸੁਸਾਇਟੀ ਦੇ ਵਿੱਚ ਬਹਿਣ ਖਲੋਣ ਹੋਵੇ, ਉਹਦੀ ਜ਼ੁਬਾਨ ਚੰਗੀ ਹੋ ਜਾਂਦੀ ਹੈ, ਚੰਗਾ ਬੋਲਦਾ ਹੈ। ਮਾੜੇ ਲੋਕਾਂ ਦੀ ਸੁਸਾਇਟੀ ਮਿਲ ਜਾਵੇ, ਮਾੜੇ ਲੋਕਾਂ ਦੇ ਵਿੱਚ ਬਹਿਣ ਖਲੋਣ ਹੋਵੇ ਤੇ ਮਾੜਾ ਬੋਲਦਾ ਹੈ। ਜੈਸੀ ਸੰਗਤ ਵੈਸੀ ਰੰਗਤ, ਉੱਦਾਂ ਦੀ ਰੰਗਤ ਚੜ੍ਹ ਜਾਂਦੀ ਹੈ। ਇਸ ਕਰਕੇ ਭਗਤ ਤਰਲੋਚਨ ਜੀ ਕਹਿਣ ਲੱਗੇ ਕਿਤੇ ਪਰਮਾਤਮਾ ਦਾ ਨਾਮ ਭੁੱਲ ਨਾ ਜਾਵੇ। ਜੇ ਭੁੱਲ ਕੇ ਸੁਰਤ ਇੱਧਰ ਉੱਧਰ ਖਿੰਡ ਗਈ ਤੇ ਫਿਰ ਜਨਮ ਗਾਂਹ ਕਿੱਥੇ ਹੁੰਦਾ ਏ? ਉਹ ਉਹਨਾਂ ਦਾ ਬਚਨ ਹੈ, ਅੰਤ ਕਾਲ ਜੋ ਲక్ష్ਮੀ ਸਿਮਰੈ। ਇਹ ਆਪਾਂ ਇਹਦੇ ਜਿਹੜੇ ਨੇ ਕਈ ਵਾਰੀ ਅਰਥ ਕੀਤੇ ਹੋਏ ਨੇ, ਐਸੀ ਚਿੰਤਾ ਮਹਿ ਜੇ ਮਰੈ। ਕਹਿੰਦੇ ਅੰਤਲੇ ਸਮੇਂ ਤੱਕ ਬੰਦਾ ਸਾਰੀ ਉਮਰ ਮਾਇਆ ਮਾਇਆ ਕਰਦਾ ਰਿਹਾ ਤੇ ਮਰਨ ਲੱਗੇ ਵੀ ਇਹੋ ਹਿਸਾਬ ਹੈ। ਜਿਉਂਦਿਆਂ ਸਾਰੀ ਉਮਰ ਮਾਇਆ ਦੇ ਪਿੱਛੇ ਭੱਜਦਾ, ਹੁਣ ਮਰਨ ਲੱਗਿਆ ਵੀ ਕਹਿੰਦਾ ਇੰਨੀ ਪ੍ਰਾਪਰਟੀ ਮੈਂ ਇਸ ਪੁੱਤ ਨੂੰ ਦੇ ਜਾਣੀ, ਇੰਨੀ ਇਹਨੂੰ ਦੇ ਜਾਣੀ, ਇੰਨੇ ਪੈਸੇ ਇੱਥੇ ਰੱਖ ਦੇਣੇ ਨੇ, ਇਹਦੇ ਕੋਲ ਇੰਨੇ ਲੈਣੇ ਨੇ। ਮਰਨ ਲੱਗਿਆ ਵੀ ਬੰਦਾ ਪੈਸੇ ਦਾ ਹਿਸਾਬ ਕਰਦਾ ਰਹਿੰਦਾ।
ਭਗਤ ਜੀ ਕਹਿਣ ਲੱਗੇ, ਕਹਿਣ ਲੱਗੇ ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੇ। ਹੁਣ ਲక్ష్ਮੀ ਦਾ ਪਿਆਰ ਜਿਹੜਾ ਏ, ਮਾਇਆ ਦੇ ਨਾਲ ਜਿਹੜਾ ਜ਼ਿਆਦਾ ਪਿਆਰ ਉਹ ਸੱਪ ਦਾ ਹੁੰਦਾ। ਅਕਸਰ ਇਹ ਆਪਾਂ ਮੈਥੋਲੋਜੀ ਪੜ੍ਹਦੇ ਆ ਕਿ ਜਿੱਥੇ ਜ਼ਿਆਦਾ ਮਾਇਆ ਉੱਥੇ ਸੱਪਾਂ ਦਾ ਵਾਸਾ, ਜਾਂ ਬੰਦੇ ਦੀ ਬਿਰਤੀ ਸੱਪ ਵਾਲੀ ਹੋ ਜਾਂਦੀ ਹੈ। ਤੇ ਭਗਤ ਜੀ ਕਹਿਣ ਲੱਗੇ ਸਰਪ ਜੋਨ ਵੱਲ ਵੱਲ ਅਵਤਰੇ। ਜੇ ਤੂੰ ਮਾਇਆ ਮਾਇਆ ਕਰਦਾ ਅਖੀਰਲੇ ਸਮੇਂ 'ਚ ਚੜ੍ਹਾਈ ਕਰ ਗਿਆ ਨਾ, ਤੇ ਚੇਤਾ ਰੱਖੀ ਅਖੀਰਲਾ ਜਿਹੜਾ ਜਨਮ ਹੈ, ਸਮਾਪਤੀ ਤੇਰੀ ਜਿਹੜੀ ਹੈ ਜ਼ਿੰਦਗੀ ਦੀ ਉਹ ਮਾਇਆ ਤੇ, ਤੇ ਅਗਲੇ ਜਨਮ ਦੀ ਸ਼ੁਰੂਆਤ ਤੇਰੀ ਸੱਪ ਦੀ ਜੂਨ ਤੋਂ ਹੋਵੇਗੀ। ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੇ, ਸਰਪ ਜੋਨ ਵੱਲ ਵੱਲ ਅਵਤਰੇ, ਅਰੀ ਬਾਈ ਗੋਬਿੰਦ ਨਾਮ ਮਤ ਬੀਸਰੇ। ਅੱਗੇ ਕਹਿਣ ਲੱਗੇ ਅੰਤ ਕਾਲ ਜੋ ਇਸਤਰੀ ਸਿਮਰੈ, ਸਾਰੀ ਉਮਰ ਸੁਰਤ ਪਰਿਵਾਰ ਦੇ ਵਿੱਚ ਹੀ ਟਿਕੀ ਰਹਿ ਗਈ, ਐਸੀ ਚਿੰਤਾ ਮਹਿ ਜੇ ਮਰੇ, ਇਹਦੇ ਤੋਂ ਸੁਰਤ ਉੱਚੇ ਨਾ ਖੜੀ, ਕਹਿਣ ਲੱਗੇ ਵੇਸਵਾ ਜੋਨ ਵੱਲ ਵੱਲ ਅਵਤਰੇ, ਅਗਲਾ ਜਨਮ ਜਿਹੜਾ ਇਹਦਾ ਵੇਸਵਾ ਦਾ ਹੋਵੇਗਾ। ਅੱਗੇ ਬਚਨ ਕਹਿਣ ਲੱਗੇ ਅੰਤ ਕਾਲ ਜੋ ਲੜਕੇ ਸਿਮਰੇ। ਹੁਣ ਸਾਰੀ ਉਮਰ ਸੁਰਤ ਪੁੱਤਾਂ ਦੇ ਵਿੱਚ, ਹਰ ਥਾਂ ਦੇ ਉੱਤੇ ਪੁੱਤਾਂ ਨੂੰ ਆਵਾਜ਼ਾਂ ਮਾਰਦੇ, ਉਹਨਾਂ ਦੇ ਵਿੱਚ ਬੱਚਿਆਂ 'ਚ ਉਲਝਿਆ ਫਿਰਦਾ। ਐਸੀ ਚਿੰਤਾ ਮਹਿ ਜੇ ਮਰੇ, ਜੇ ਇਸ ਚਿੰਤਾ ਦੇ ਵਿੱਚ ਅਖੀਰਲੇ ਇਸ ਚਿੰਤਨ ਦੇ ਵਿੱਚ ਖਤਮ ਹੋ ਗਿਆ, ਸੂਅਰ ਜੋਨ ਵੱਲ ਵੱਲ ਅਵਤਰੇ, ਤੇ ਸੂਰ ਦਾ ਜਿਹੜਾ ਜਨਮ ਤੈਨੂੰ ਮਿਲੇਗਾ ਕਿ ਉਹਦੇ ਬੱਚੇ ਬੜੇ ਹੁੰਦੇ ਨੇ ਜਦੋਂ ਜਨਮ, ਮੈਂ ਪਿਛਲੇ ਦਿਨਾਂ 'ਚ ਵੀ ਕਿਹਾ ਸੀ। ਅੱਗੇ ਕਹਿਣ ਲੱਗੇ ਅੰਤ ਕਾਲ ਜੋ ਮੰਦਰ ਸਿਮਰੈ, ਮੰਦਰ ਦਾ ਅਰਥ ਘਰ, ਕੋਠੀਆਂ ਕਾਰਾਂ ਚੇਤੇ ਕਰਦਾ ਰਿਹਾ, ਪ੍ਰਾਪਰਟੀ ਚੇਤੇ ਕਰਦਾ ਰਿਹਾ। ਹੁਣ ਖੰਡਰਾਤ ਦੇ ਵਿੱਚ ਜਿਹੜਾ ਵਾਸਾ ਉਹ ਕਿਹਦਾ ਹੁੰਦਾ? ਇੱਕ ਆਮ ਮਨੌਤ ਹੈ, ਭੂਤਾਂ ਦਾ ਹੁੰਦਾ ਹੈ। ਅੰਤ ਕਾਲ ਅਖੀਰਲੇ ਸਮੇਂ ਜੋ ਮੰਦਰ ਸਿਮਰੇ, ਐਸੀ ਚਿੰਤਾ ਮਹਿ ਜੇ ਮਰੇ। ਤੇ ਅੱਗੇ ਭਗਤ ਜੀ ਕਹਿਣਗੇ ਪ੍ਰੇਤ ਜੋਨ ਵੱਲ ਵੱਲ ਅਵਤਰੇ, ਤੈਨੂੰ ਪ੍ਰੇਤ ਭੂਤ ਪ੍ਰੇਤ ਦੀਆਂ ਟੇਢੀਆਂ ਮੇਢੀਆਂ ਭਾਵ ਜੂਨਾਂ ਦੇ ਵਿੱਚ ਪੈਣਾ ਪਵੇਗਾ। ਪਰ ਬਾਣੀ ਨੇ ਇਹ ਵੀ ਇੱਥੇ ਇੱਥੋਂ ਤੱਕ ਗੱਲ ਕਰਕੇ ਨਾ ਇਹ ਚਾਰ ਉਦਾਹਰਨਾਂ ਦਿੱਤੀਆਂ, ਇੱਕ ਮਾਇਆ ਦੀ, ਦੂਜੀ ਪਰਿਵਾਰ ਦੀ, ਤੀਜੀ ਬੱਚਿਆਂ ਦੀ, ਚੌਥੀ ਜਿਹੜੀ ਹੈ ਉਹ ਘਰ ਦੀ। ਚਾਰ ਉਦਾਹਰਨਾਂ ਦੇ ਕੇ ਕਹਿਣ ਲੱਗੇ ਭਲਿਆ ਨਿਰਾਸ਼ ਨਾ ਹੋਵੀਂ, ਜੇ ਕਿਤੇ ਪਰਿਵਾਰ ਦੇ ਵਿੱਚ ਰਹਿੰਦਾ ਹੋਇਆ, ਘਰ ਦੇ ਵਿੱਚ ਰਹਿੰਦਾ ਹੋਇਆ, ਮਾਇਆ 'ਚ ਖੇਡਦਾ ਹੋਇਆ ਤੂੰ ਪਰਮਾਤਮਾ ਦਾ ਨਾਮ ਜਪਦਾ ਗਿਆ ਤੇ ਅਖੀਰਲੇ ਸਮੇਂ ਤੇਰੇ ਮੂੰਹ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਨਿਕਲਿਆ ਤੇ ਤੂੰ ਪਰਮਾਤਮਾ 'ਚ ਵੀ ਅਭੇਦ ਹੋ ਜਾਏਗਾ। ਅੰਤ ਕਾਲ ਜੋ ਨਾਰਾਇਣ ਸਿਮਰੈ, ਕਹਿਣ ਲੱਗੇ ਨਾਰਾਇਣ ਦਾ ਅਰਥ ਪਰਮਾਤਮਾ ਜੀ, ਅਖੀਰਲੇ ਸਮੇਂ ਤੂੰ ਪਰਮਾਤਮਾ ਦਾ ਚਿੰਤਨ ਕਰੇ। ਉਹ ਤਾਂ ਹੋਣਾ ਜੇ ਅਸੀਂ ਸੰਸਾਰ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਆਦਤ ਬਣਾਈ ਹੋਵੇ, ਜਿਹੜਾ ਜੀਵ ਹੈ ਉਹ ਨਿਤਨੇਮ ਦਾ ਪੱਕਾ ਹੈ, ਬਾਣੀ ਦਾ ਪੱਕਾ ਹੈ, ਸੇਵਾ ਸਿਮਰਨ ਦਾ ਪੱਕਾ ਹੈ।
ਅੰਤ ਕਾਲ ਜੋ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੇ। ਕਹਿਣ ਲੱਗੇ ਜੇ ਤੂੰ ਅਖੀਰਲੇ ਸਮੇਂ ਨਰਾਇਣ ਨਰਾਇਣ ਕਰਦਾ ਚੜ੍ਹਾਈ ਕਰੇਗਾ, ਭਾਵ ਗੁਰੂ ਗੁਰੂ ਜਪਦਾ ਮਰੇਗਾ। ਬਤਿਤ ਤਰਲੋਚਨ ਤੇ ਨਰ ਮੁਕਤਾ ਪੀਤਾੰਬਰ ਵਾ ਕੇ ਹਿਰਦੈ ਬਸੇ। ਕਹਿਣ ਲੱਗੇ ਪ੍ਰਮਾਤਮਾ ਜਿਹੜਾ ਉਸ ਮਨੁੱਖ ਦੇ ਹਿਰਦੇ ਵਿੱਚ ਆਣ ਕੇ ਟਿਕ ਜਾਂਦਾ ਏ ਜਿਹੜਾ ਮਨੁੱਖ ਗੁਰੂ ਗੁਰੂ ਜਪਦਾ ਇਸ ਸੰਸਾਰ ਤੋਂ ਜਾਂਦਾ ਏ। ਹੁਣ ਇੱਥੇ ਗੁਰੂ ਨਾਨਕ ਸਾਹਿਬ ਜੀ ਕਹਿ ਰਹੇ ਨੇ ਗੁਰ ਚਰਨੀ ਮਨ ਲੱਗ, ਆਹ ਮਨ ਨੂੰ ਗੁਰੂ ਦੇ ਚਰਨਾਂ 'ਚ ਜੋੜਨ ਦਾ ਫਾਇਦਾ ਹੈ। ਤੁਹਾਡੇ ਕੋਲ ਆਜ਼ਾਦੀ ਹੈ, ਤੁਸੀਂ ਮਨ ਆਪਣਾ ਜਿੱਥੇ ਮਰਜ਼ੀ ਦੌੜਾ ਸਕਦੇ ਜੇ। ਕਈ ਵਾਰੀ ਨਾ ਧਰਮ ਦੇ ਵਿੱਚ ਬੰਦਿਸ਼ ਹੁੰਦੀ ਹੈ ਵੀ ਆਹ ਆਹ ਧਰਮ ਦੀਆਂ, ਆਪਾਂ ਕੱਲ੍ਹ ਵੀ ਮਰਿਆਦਾ ਦੀ ਗੱਲ ਕੀਤੀ ਸੀ, ਆਹ ਆਹ ਬੰਦਿਸ਼ਾਂ ਨੇ, ਇੱਥੇ ਜਾਣਾ, ਇੱਥੇ ਨਹੀਂ ਜਾਣਾ, ਆਹ ਕਰਮ ਕਰਨਾ, ਨਹੀਂ ਕਰਨਾ। ਪਰ ਮਨ ਦੀ ਤਾਂ ਬੰਦਿਸ਼ ਕੋਈ ਨਹੀਂ ਹੈ। ਮਨ ਨੂੰ ਥੋੜ੍ਹੀ ਤੁਸੀਂ ਰੋਕ ਕੇ ਬਿਠਾ ਲੋਗੇ। ਆਪਾਂ ਜਿੰਨੇ ਵੀ ਸਰੀਰ ਬੈਠੇ ਹਾਂ, ਸਰੀਰ ਕਰਕੇ ਕਹਿ ਦੇਵਾਂਗੇ ਵੀ ਸਿੱਖ ਮੱਤ ਦੇ ਵਿੱਚ ਇੱਦਾਂ ਬੈਠਿਆ ਜਾਂਦਾ ਏ, ਦੂਜਿਆਂ 'ਚ ਇੱਦਾਂ ਹੁੰਦਾ, ਹਰ ਇੱਕ ਦੇ ਆਪੋ ਆਪਣੇ ਅਸੂਲ ਨੇ। ਪਰ ਇੱਕ ਗੱਲ ਚੇਤਾ ਰੱਖਿਓ, ਮਨ ਨੂੰ ਕੌਣ ਟਿਕਾਉਣ ਦੇ ਜਿਹੜਾ ਉਹ ਵੇਖ ਸਕਦਾ ਵੀ ਮਨ ਇਹਦਾ ਕਿੱਥੇ ਬੈਠਾ ਹੋਇਆ, ਕਿੱਥੇ ਨਹੀਂ ਬੈਠਾ ਹੋਇਆ। ਤੇਰਾ ਮਨ, ਗੁਰੂ ਨਾਨਕ ਸਾਹਿਬ ਕਹਿਣਗੇ, ਜੇ ਗੁਰੂ ਦੇ ਚਰਨਾਂ 'ਚ ਜੁੜ ਜਾਵੇ, ਜੇ ਤੇਰਾ ਮਨ ਗੁਰੂ ਦੇ ਚਰਨਾਂ 'ਚ ਲੱਗ ਜਾਵੇ, ਗੁਰ ਚਰਨੀ ਮਨ ਲਾਗਾ, ਜੇ ਤੇਰਾ ਮਨ ਗੁਰੂ ਦੇ ਚਰਨਾਂ 'ਚ ਲੱਗ ਗਿਆ ਤਾਂ ਜਮ ਕਾ ਮਾਰਗ ਭਾਗਾ। ਜਿਹੜੀ ਆਤਮਿਕ ਮੌਤ ਸਹੇੜੀ ਫਿਰਦਾ ਸੀ ਨਾ, ਜਿਹੜਾ ਮੌਤ ਦਾ ਸਹਿਮ ਤੇਰੇ ਅੰਦਰ ਸੀ, ਜਿਹੜੇ ਜਮਾਂ ਤੋਂ ਤੂੰ ਡਰਦਾ ਰਹਿੰਦਾ ਸੀ, ਉਹ ਮਾਰਗ, ਉਹ ਰਸਤਾ ਹੀ ਦੂਰ ਚਲਾ ਗਿਆ। ਇੱਕ ਬੜਾ ਪਿਆਰਾ ਬਚਨ ਹੈ ਅੰਮ੍ਰਿਤ ਬਾਣੀ ਦਾ, ਕਹਿਣ ਲੱਗੇ ਜਿਹ ਮਾਰਗ ਲੂਟੀ ਪਨਹਾਰੀ, ਜਿਹ ਪੈਂਡੇ ਲੂਟੀ ਪਨਹਾਰੀ, ਜਿਸ ਰਸਤੇ ਦੇ ਉੱਤੇ ਜੀਵ ਇਸਤਰੀ ਲੁੱਟੀ ਜਾਂਦੀ ਹੈ, ਸੋ ਮਾਰਗ ਸੰਤਨ ਦੁਰਾਰੀ। ਕਹਿਣ ਲੱਗੇ ਸੰਤ ਜਨ ਰੱਬ ਦੇ ਪਿਆਰੇ ਜਿਹੜੇ ਨੇ ਉਹ ਰਸਤੇ ਨੂੰ ਬਿਲਕੁਲ ਦੂਰ ਹੀ ਕਰ ਦਿੰਦੇ ਨੇ, ਉਹ ਰਸਤੇ ਵੱਲ ਵੇਖਣ ਤੱਕ ਦਾ ਯਤਨ ਨਹੀਂ ਕਰਦੇ। ਜਿਹ ਪੈਂਡੇ ਲੂਟੀ ਪਨਹਾਰੀ, ਸੋ ਮਾਰਗ ਸੰਤਨ ਦੁਰਾਰੀ, ਗੁਰ ਪੂਰੈ ਸਾਚ ਕਹਿਆ ਨਾਮ ਤੇਰੇ ਕੀ ਮੁਕਤੇ ਬੀਥੀ, ਜਮ ਕਾ ਮਾਰਗ ਦੂਰ ਰਹਿਆ। ਕਹਿੰਦੇ ਹੇ ਪ੍ਰਭੂ, ਤੇਰੇ ਨਾਮ ਦੀ ਇੰਨੀ ਕੁ ਬਰਕਤ ਹੋਈ ਕਿ ਜਿਹੜਾ ਜਮਾਂ ਦਾ ਮਾਰਗ ਸੀ ਉਹ ਕਈ ਕੋਹਾਂ ਦੂਰ ਰਹਿ ਗਿਆ। ਆ ਜਦੋਂ ਆਪਾਂ ਮਨ ਜਾ ਜੋੜਦੇ ਨਾ, ਉਹਦਾ ਆ ਲਾਭ ਹੈ, ਗੁਰ ਚਰਨੀ ਮਨ ਲਾਗਾ ਤਾਂ ਜਮ ਕਾ ਮਾਰਗ ਭਾਗਾ। ਅੱਗੇ ਸ਼ਬਦ ਹੈ ਭੈ ਵਿੱਚ ਨਿਰਭਉ ਪਾਇਆ। ਭੈ ਦਾ ਅਰਥ ਹੈ ਡਰ, ਨਿਰ ਦਾ ਅਰਥ ਹੈ ਰਹਿਤ, ਤੇ ਭਉ ਦਾ ਅਰਥ ਫਿਰ ਡਰ ਹੋ ਗਿਆ। ਇੱਦਾਂ ਹੋ ਗਿਆ ਵੀ ਭੈ ਵਿੱਚ ਪਰਮਾਤਮਾ ਦੇ ਅਦਬ ਡਰ ਦੇ ਵਿੱਚ ਰਿਆਂ। ਜਦੋਂ ਆਪਾਂ ਪਰਮਾਤਮਾ ਦੇ ਅਦਬ ਡਰ ਨੂੰ ਹਿਰਦੇ 'ਚ ਟਿਕਾਵਾਂਗੇ, ਨਿਰਭਉ ਪਾਇਆ, ਉਹ ਫਿਰ ਨਿਰਭਉ ਪਰਮਾਤਮਾ ਜਿਹੜਾ ਉਹਦੀ ਪ੍ਰਾਪਤੀ ਹੋ ਜਾਂਦੀ ਹੈ। ਫਿਰ ਇਸ ਬੇਨਤੀ ਨੂੰ ਸੁਣਿਓ, ਪੰਕਤੀ ਬੜੀ ਪਿਆਰੀ। ਇਹ ਜਦੋਂ ਸ਼ਬਦ ਆਉਣਗੇ ਭੈ ਤੇ ਨਿਰਭਉ ਇਕੱਠੇ ਤਕਰੀਬਨ ਆਉਂਦੇ ਨੇ। ਨਿਰਭਉ ਪਰਮਾਤਮਾ ਹੈ, ਮਨੁੱਖ ਨੇ ਉਸ ਨਿਰਭਉ ਦੇ ਵਿੱਚ ਅਭੇਦ ਹੋਣਾ ਏ, ਪਰ ਉਹ ਨਿਰਭਉ ਤਾਂ ਮਿਲੇਗਾ ਜੇ ਖੁਦ ਉਹਦੇ ਭਉ 'ਚ ਰਹੇਗਾ। ਤੇ ਫਿਰ ਇਸ ਬੇਨਤੀ ਨੂੰ ਸੁਣੋ, ਕਈ ਵਾਰੀ ਬੰਦਾ ਕਹਿੰਦਾ ਮੈਂ ਕਿਸੇ ਤੋਂ ਨਹੀਂ ਡਰਦਾ। ਜਦੋਂ ਕਿਸੇ ਚੀਜ਼ ਦਾ ਮਨੁੱਖ ਦੇ ਅੰਦਰੋਂ ਡਰ ਨਿਕਲ ਜਾਂਦਾ ਤੇ ਅਕਸਰ ਹੀ ਮਨੁੱਖ ਗਲਤੀਆਂ ਦਾ ਸ਼ਿਕਾਰ ਹੋ ਜਾਂਦਾ, ਮਨ ਆਈਆਂ ਕਰਨ ਲੱਗ ਪੈਂਦਾ। ਤੁਸੀਂ ਰਸਤੇ ਦੇ ਉੱਤੇ ਜਾਂਦੇ ਜੇ ਤੇ ਰਸਤੇ ਦੇ ਵਿੱਚ ਚੌਂਕ ਦੇ ਵਿੱਚ ਪੁਲਿਸ ਖਲੋਤੀ ਹੋਈ ਹੈ, ਅੱਜ ਕੱਲ੍ਹ ਕੈਮਰੇ ਲੱਗੇ ਹੋਏ ਨੇ, ਤੁਸੀਂ ਰੈੱਡ ਲਾਈਟ ਕ੍ਰੋਸ ਕਰਦੇ ਜੇ ਬੰਦਾ ਸਕੈਨ ਹੋ ਜਾਂਦਾ, ਸਾਰਾ ਕੁਝ ਸਾਹਮਣੇ ਆ ਜਾਂਦਾ। ਜਿੰਨਾ ਚਿਰ ਤੇ ਸਾਨੂੰ ਡਰ ਹੈ ਓਨਾ ਚਿਰ ਅਸੀਂ ਇਹ ਗਲਤੀ ਨਹੀਂ ਕਰਾਂਗੇ, ਚੌਂਕ ਕ੍ਰੋਸ ਨਹੀਂ ਕਰਾਂਗੇ, ਆਪਣੀ ਲਾਈਟ ਦੇ ਹਿਸਾਬ ਨਾਲ ਚੱਲਾਂਗੇ। ਜਿਹੜਾ ਬੰਦਾ ਆਪਣੇ ਹਿਸਾਬ ਦੇ ਨਾਲ ਖਲੋਤੇ ਉਹਨੂੰ ਕਿਸੇ ਐਕਸੀਡੈਂਟ ਦਾ ਕੋਈ ਜਿਹੜਾ ਉਹ ਖਾਦਸਾ ਨਹੀਂ ਰਹਿ ਜਾਂਦਾ, ਨੜਿਨਵੇਂ ਪਰਸੈਂਟ ਚਾਂਸ ਘੱਟ ਜਾਂਦੇ ਨੇ, ਇੱਕ ਪਰਸੈਂਟ ਕੋਈ ਅੱਗੋਂ ਆ ਜਾਏ ਤਾਂ ਗੱਲ ਵੱਖਰੀ। ਪਰ ਜੇ ਤੁਸੀਂ ਆਖੋ ਵੀ ਸਾਨੂੰ ਕਿਸੇ ਦਾ ਡਰ ਨਹੀਂ, ਕੈਮਰੇ ਨਹੀਂ ਲੱਗੇ, ਚੌਂਕ ਦੇ ਵਿੱਚ ਖਲੋਤਾ ਨਹੀਂ, ਤੁਸੀਂ ਇੱਕਦਮ ਗੱਡੀ ਮੋਟਰਸਾਈਕਲ ਕੱਢਦੇ ਇੱਕ ਦੂਜੇ ਪਾਸਿਓਂ ਆ ਜਾਂਦੇ, ਫਿਰ ਤਾਂ ਨੁਕਸਾਨ ਹੋਣ ਦੇ ਚਾਂਸ ਨੇ ਨਾ। ਜਦੋਂ ਡਰ ਤੋਂ ਰਹਿਤ ਹੋ ਜਾਓਗੇ, ਦੁਨਿਆਵੀ ਉਦਾਹਰਨ ਦੇ ਰਿਹਾ, ਜਦੋਂ ਅੰਦਰੋਂ ਕਿਸੇ ਦਾ ਡਰ ਲੱਥ ਜਾਵੇਗਾ ਉੱਥੇ ਮਨੁੱਖ ਗਲਤੀਆਂ ਦਾ, ਕੁਰੀਤੀਆਂ ਦਾ ਸ਼ਿਕਾਰ ਹੋ ਜਾਂਦਾ ਹੈ। ਅਸੀਂ ਆਜ਼ਾਦ ਦੇਸ਼ 'ਚ ਰਹਿੰਦੇ ਹਾਂ ਨਾ, ਤੇ ਕਾਨੂੰਨ ਦਾ ਤਾਂ ਫਿਰ ਵੀ ਡਰ ਹੈ ਸਾਨੂੰ। ਇਸ ਕਰਕੇ ਜੀਵਨ ਇੱਕ ਬੰਦਿਸ਼ ਦੇ ਵਿੱਚ, ਇੱਕ ਕਾਇਦੇ ਕਾਨੂੰਨ ਦੇ ਵਿੱਚ ਚੱਲਦਾ ਏ, ਉਹ ਤਾਂ ਚੱਲਦਾ ਕਿ ਕਿਸੇ ਮੰਜ਼ਿਲ 'ਤੇ ਪਹੁੰਚ ਸਕੇ। ਇੱਕ ਪਾਣੀ ਜਿਹੜਾ ਏ ਉਹ ਨਹਿਰ ਦੇ ਵਿੱਚ ਚੱਲਦਾ ਏ, ਦੋ ਕੰਢਿਆਂ ਦੇ ਵਿੱਚ ਚੱਲਦਾ ਏ, ਜੇ ਦੋ ਕੰਢਿਆਂ 'ਚ ਚੱਲਦਾ ਏ ਤੇ ਆਪਣੇ ਟਿਕਾਣੇ 'ਤੇ ਪਹੁੰਚ ਜਾਂਦਾ ਏ। ਤੁਰਿਆ ਹੋਇਆ ਝਰਨਿਆਂ ਤੋਂ, ਤੁਰਿਆ ਹੋਇਆ ਨਦੀਆਂ ਨਾਲਿਆਂ ਤੋਂ ਪਾਣੀ ਸਾਗਰ 'ਚ ਜਾ ਕੇ ਅਭੇਦ ਹੋ ਜਾਂਦਾ ਏ, ਪਰ ਜਿਹੜਾ ਪਾਣੀ ਕੰਢਿਆਂ ਤੋਂ ਬਾਹਰ ਹੋ ਜਾਵੇ ਉਹ ਜ਼ਮੀਨ ਦੇ ਵਿੱਚ ਹੀ ਜ਼ਬਤ ਹੋ ਜਾਂਦਾ ਏ, ਜਾਂ ਅਸ ਉਹਨੂੰ ਸੂਰਜ ਦੀ ਗਰਮੀ ਸੋਕ ਲੈਂਦੀ ਏ, ਉਹ ਸਾਗਰ ਦੇ ਵਿੱਚ ਲੀਨ ਨਹੀਂ ਹੋ ਸਕਦਾ। ਇਸ ਕਰਕੇ ਜਿਹੜੀ ਕਾਇਦੇ ਕਾਨੂੰਨ ਨੇ ਉਹਦੇ ਵਿੱਚ ਚੱਲਣਾ ਪਵੇਗਾ ਸਾਨੂੰ, ਉਹ ਵੇਖਣਾ ਪਵੇਗਾ ਇਹਦਾ ਕਾਇਦਾ ਕਾਨੂੰਨ ਕੀ ਕਹਿੰਦਾ। ਹਰੇਕ ਦੇਸ਼ ਦੇ ਆਪਣੇ ਆਪਣੇ ਕਾਇਦੇ ਕਾਨੂੰਨ ਨੇ, ਹਰੇਕ ਪ੍ਰਾਂਤ ਦੇ ਆਪੋ ਆਪਣੇ ਨੇ, ਲੋਕਾਂ ਦੇ ਘਰਾਂ ਦੇ ਆਪੋ ਆਪਣੇ ਕਾਇਦੇ ਕਾਨੂੰਨ ਨੇ, ਸਾਡੇ ਘਰ 'ਚ ਕੀ ਚੱਲਦਾ ਕੀ ਨਹੀਂ ਚੱਲਦਾ। ਸੋ ਇਸ ਕਰਕੇ ਸਤਿਗੁਰੂ ਕਹਿੰਦੇ ਭੈ ਵਿੱਚ ਪਰਮਾਤਮਾ ਦੇ ਅਦਬ ਡਰ ਦੇ ਵਿੱਚ, ਜਦੋਂ ਉਹਦਾ ਅਦਬ ਡਰ ਹਿਰਦੇ 'ਚ ਟਿਕਾਇਆ। ਹੁਣ ਪਰਮਾਤਮਾ ਦਾ ਅਦਬ ਡਰ ਕੀ ਹੈ? ਕਿ ਬਾਣੀ ਨੇ ਜਿਹੜੀਆਂ ਗੱਲਾਂ ਸਮਝਾਈਆਂ, ਪਰ ਕਾ ਬੁਰਾ ਨਾ ਰਾਖੋ ਚੀਤ ਤੁਮ ਕੋ ਦੁੱਖ ਨਹੀਂ ਭਾਈ ਮੀਤ। ਹੁਣ ਮੈਂ ਕਿਸੇ ਦਾ ਪਰਾਇਆ ਨਾ ਚਿਤਵਾਂ, ਕਿਸੇ ਬਾਰੇ ਮਾੜਾ ਨਾ ਸੋਚਾਂ, ਇਹ ਇੱਕ ਡਰ ਹੈ। ਸੋਚਣ 'ਚ ਮੈਂ ਆਜ਼ਾਦ ਹਾਂ, ਸੋਚ ਸਕਦਾ, ਕਿਸੇ ਨੂੰ ਨਹੀਂ ਪਤਾ ਲੱਗੇਗਾ, ਪਰ ਉਹਦੀ ਕਚਹਿਰੀ ਦੇ ਵਿੱਚ ਜਿਹੜਾ ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ, ਤੇਰੇ ਕਰਮ ਉੱਥੇ ਵਾਚੇ ਜਾਣੇ ਨੇ, ਕਿਉਂਕਿ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਉੱਥੇ ਤੇਰੇ ਚੰਗੇ ਮਾੜੇ ਕਰਮ ਵਾਚੇ ਜਾਣੇ ਨੇ, ਤੂੰ ਕੀ ਕਰਦਾ ਰਿਹਾ, ਕੀ ਨਹੀਂ ਕਰਦਾ ਰਿਹਾ। ਇਸ ਕਰਕੇ ਜੇ ਨਿਰਭਉ ਨੂੰ ਪਾਉਣਾ ਹੈ ਤੇ ਉਹਦੇ ਜਿਹੜੇ ਨਿਯਮ ਬਣੇ ਨੇ ਉਹਨਾਂ ਨੂੰ ਤੈਨੂੰ ਮੰਨਣਾ ਪਵੇਗਾ। ਭੈ ਵਿੱਚ, ਪਰਮਾਤਮਾ ਦੇ ਅਦਬ ਡਰ ਦੇ ਵਿੱਚ ਨਿਰਭਉ ਪਾਇਆ, ਉਹ ਡਰ ਰਹਿਤ ਅਕਾਲ ਪੁਰਖ ਵਾਹਿਗੁਰੂ ਪ੍ਰਾਪਤ ਹੋ ਜਾਂਦਾ ਏ। ਜਦੋਂ ਪਰਮਾਤਮਾ ਦੀ ਪ੍ਰਾਪਤੀ ਹੋ ਗਈ, ਕਹਿਣਗੇ ਤਾ ਸਹਜੈ ਕੈ ਘਰ ਆਇਆ। ਕਹਿਣਗੇ ਸਹਿਜ ਦਾ ਅਰਥ ਆਤਮਿਕ ਅਡੋਲ ਅਵਸਥਾ, ਉਹ ਅਵਸਥਾ ਜਿੱਥੇ ਮਨ ਨਹੀਂ ਡੋਲਦਾ। ਫਿਰ ਸਾਡਾ ਮਨ ਅਜੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਡੋਲ ਜਾਂਦਾ ਹੈ, ਖਾਸ ਕਰਕੇ ਜਦੋਂ ਕੋਈ ਖਾਸ ਦਿਨ ਮਿੱਥਿਆ ਹੁੰਦਾ ਹੈ ਨਾ, ਕੋਈ ਪ੍ਰੋਗਰਾਮ ਹੁੰਦਾ ਹੈ ਖੁਸ਼ੀ ਗਮੀ ਦਾ ਜਾਂ ਜ਼ਿੰਦਗੀ ਦਾ ਕੋਈ ਇਮਤਿਹਾਨ ਹੁੰਦਾ, ਬੰਦੇ ਦਾ ਮਨ ਡੋਲਦਾ ਕਿ ਪਤਾ ਨਹੀਂ ਕੀ ਹੋਣਾ ਹੈ। ਇੱਕ ਖੈਦਸਾ ਜਿਹਾ ਮਨ 'ਚ ਬਣਿਆ ਰਹਿੰਦਾ ਕਿ ਪਤਾ ਨਹੀਂ ਮੇਰੇ ਨਾਲ ਵਾਪਰਨਾ ਕੀ ਹੈ। ਕੋਈ ਪ੍ਰੋਗਰਾਮ ਵੀ ਹੋਵੇ ਅਸੀਂ ਘਰ 'ਚ ਉਲੀਕਿਆ, ਉਹਦਾ ਵੀ ਥੋੜ੍ਹਾ ਜਿਹਾ ਹੁੰਦਾ ਵੀ ਚੰਗੀ ਚੰਗੀ ਤਰ੍ਹਾਂ ਸੋਹਣਾ ਸੋਹਣਾ ਨਿਬੜ ਜਾਵੇ। ਉਹ ਮਨੁੱਖ ਦਾ ਮਨ ਜਿਹੜਾ ਉਹ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਡੋਲਦਾ ਰਹਿੰਦਾ ਹੈ। ਸਤਿਗੁਰੂ ਕਹਿੰਦੇ ਪਰ ਜਦੋਂ ਪਰਮਾਤਮਾ ਦਾ ਨਾਮ ਜਪਿਆ, ਉਹ ਨਿਰਭਉ ਦੀ ਪ੍ਰਾਪਤੀ ਹੋ ਗਈ, ਤਾਂ ਸਹਿਜੈ ਕੈ ਘਰ ਆਇਆ, ਪਰਮਾਤਮਾ ਦੀ ਕਿਰਪਾ ਦੇ ਨਾਲ ਉਹ ਮਨ ਉਸ ਆਤਮਿਕ ਅਡੋਲ ਅਵਸਥਾ ਦੇ ਵਿੱਚ ਟਿਕ ਜਾਵੇਗਾ ਜਿੱਥੇ ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਜਾਂ ਉਹਦੇ ਘਰ ਦਾ ਆਨੰਦ ਹੈ। ਉੱਥੇ ਟਿਕਿਆ ਹੋਇਆ ਮਨ ਫਿਰ ਕਦੀ ਡੋਲਦਾ ਨਹੀਂ ਹੈ। ਜਿਹੜੀ ਇੱਕ ਉਦਾਹਰਨ ਦੇ ਦੇਣਾ, ਤੁਸੀਂ ਕੋਈ ਖੰਭਾ ਖਿਲਾਰਦੇ ਜੇ, ਕੋਈ ਰੁੱਖ ਡਾਂਗ ਸੋਟੀ ਸਿੱਧੀ ਕਰਕੇ ਖਿਲਾਰਦੇ, ਡਿੱਗਣ ਦਾ ਡਰ ਹੈ ਨਾ, ਹਵਾ ਦੇ ਵਿੱਚ ਲਹਿਰਾਉਂਦੀ ਹੋਈ ਚੀਜ਼ ਦੇ ਚਾਂਸ ਨੇ ਜ਼ਮੀਨ 'ਤੇ ਡਿੱਗ ਪਵੇਗੀ, ਪਰ ਜਿਹੜੀ ਚੀਜ਼ ਆਈ ਜ਼ਮੀਨ 'ਤੇ ਗਈ ਉਹ ਕਿੱਥੋਂ ਡਿੱਗੇਗੀ? ਆਪਾਂ ਮੰਨ ਲਓ ਜੇ ਬੰਦਾ ਤੁਰਿਆ ਜਾਵੇ, ਬੱਚਾ ਕਈ ਵਾਰੀ ਜਦੋਂ ਤੁਰਨਾ ਹੌਲੀ ਹੌਲੀ ਸ਼ੁਰੂ ਕਰਦਾ ਨਾ, ਆਪਾਂ ਕਹਿੰਦੇ ਧਿਆਨ ਨਾਲ ਤੁਰ, ਕਿਤੇ ਡਿੱਗ ਨਾ ਪਵੇ, ਕਿਉਂਕਿ ਤੁਰਦੇ ਦੇ ਜਾਂ ਖਲੋਤੇ ਦੇ ਚਾਂਸ ਨੇ ਡਿੱਗਣ ਦੇ, ਪਰ ਜਿਹੜਾ ਬਹਿ ਜ਼ਮੀਨ 'ਤੇ ਗਿਆ ਉਹਨੇ ਕਿੱਥੇ ਡਿੱਗਣਾ, ਜਿਹੜਾ ਲੇਟ ਹੀ ਜ਼ਮੀਨ 'ਤੇ ਗਿਆ। ਜਦੋਂ ਮਨੁੱਖ ਪਰਮਾਤਮਾ ਦੇ ਚਰਨਾਂ 'ਚ ਅਭੇਦ ਹੀ ਹੋ ਗਿਆ, ਸਤਿਗੁਰੂ ਕਹਿੰਦੇ ਤਾਂ ਸਹਿਜੇ ਕਹਿ ਕਰ ਆਇਆ, ਉਹ ਅਸਹਿਜ ਦੇ ਵਿੱਚ ਫਿਰ ਟਿਕ ਜਾਂਦਾ ਏ। ਇਹੋ ਜਿਹੀ ਆਤਮਿਕ ਅਡੋਲ ਅਵਸਥਾ ਮਿਲ ਜਾਂਦੀ ਹੈ, ਫਿਰ ਮਨ ਜਿਹੜਾ ਏ ਹਮੇਸ਼ਾ ਆਨੰਦ ਦੇ ਵਿੱਚ ਚੜ੍ਹਦੀ ਕਲਾ 'ਤੇ ਰਹਿੰਦਾ ਏ। ਅੱਗੇ ਸਤਿਗੁਰੂ ਕਹਿੰਦੇ ਨੇ ਭਣਤ ਨਾਨਕ ਬੂਝੈ ਕੋ ਵਿਚਾਰੀ। ਭਣਤ ਦਾ ਅਰਥ ਹੈ ਆਖਣਾ, ਕਹਿਣ ਲੱਗੇ ਨਾਨਕ ਇਹ ਗੱਲ ਆਖਦਾ ਏ। ਬੂਝੇ ਦਾ ਅਰਥ ਹੈ ਸਮਝਣਾ, ਵਿਚਾਰੀ ਦਾ ਅਰਥ ਵਿਚਾਰਵਾਨ, ਵਿਦਵਾਨ। ਕਹਿੰਦੇ ਨਾਨਕ ਇਹ ਗੱਲ ਆਖਦਾ ਏ, ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਮੈਂ ਇਹ ਗੱਲ ਆਨਾ, ਇਸ ਗੱਲ ਨੂੰ ਨਾ ਕੋਈ ਵਿਰਲਾ ਵਿਚਾਰਵਾਨ ਹੀ ਸਮਝਦਾ ਏ। ਜਿਹੜੀ ਉੱਤੇ ਡਿਟੇਲ ਦਿੱਤੀ ਨਾ ਸਤਿਗੁਰਾਂ ਨੇ ਵੀ ਮਨ ਤੇਰਾ ਗੁਰੂ ਦੇ ਚਰਨਾਂ 'ਚ ਲੱਗ ਜਾਵੇ, ਗੁਰੂ ਦੀ ਸਿੱਖਿਆ ਦੇ ਨਾਲ ਜੁੜ ਜਾਵੇ, ਅੰਦਰੋਂ ਅਗਿਆਨਤਾ ਦਾ ਹਨੇਰਾ ਖਤਮ ਹੋ ਜਾਵੇਗਾ। ਇਹ ਸਾਰੀਆਂ ਗੱਲਾਂ ਕਰਕੇ ਸਤਿਗੁਰੂ ਜੀ ਥੱਲੇ ਸਮਝਾ ਰਹੇ ਨੇ। ਕਹਿੰਦੇ ਪਰ ਇਹ ਇਸ ਚੀਜ਼ ਨੂੰ ਕਿਸੇ ਵਿਚਾਰਵਾਨ ਨੇ ਸਮਝਣਾ, ਹਰ ਇੱਕ ਮਨੁੱਖ ਦੀ ਮੱਤ ਦੇ ਵਿੱਚ ਇਹ ਗੱਲ ਆਣ ਕੇ ਟਿਕਣੀ ਨਹੀਂ। ਮੈਂ ਕੱਲ੍ਹ ਵੀ ਕਿਹਾ ਸੀ ਨਾ, ਸਾਖੀਆਂ ਤੇ ਸਾਨੂੰ ਸਾਰਿਆਂ ਨੂੰ ਪਤਾ ਹੈ, ਗੁਰੂ ਦੀ ਸਿੱਖਿਆ ਦਾ ਤੇ ਪਤਾ ਹੈ, ਅਸੂਲਾਂ ਦਾ ਤੇ ਪਤਾ ਹੈ, ਗੁਰੂ ਘਰ 'ਚ ਕੀ ਚੱਲਦਾ, ਪਰ ਉਹਦੇ ਮੁਤਾਬਕ ਚੱਲਣਾ ਇਹ ਕੋਈ ਵਿਰਲਾ ਵਿਰਲਾ ਹੀ ਜਾਣਦਾ ਹੈ। ਮਨੁੱਖ ਨੂੰ ਸਾਰਾ ਕੁਝ ਪਤਾ ਹੁੰਦਿਆਂ ਹੋਇਆਂ ਵੀ ਜਿਹੜਾ ਏ ਉਹ ਗੁਰੂ ਕੋਲ ਆਣ ਕੇ ਜਾਂ ਗੁਰੂ ਘਰ ਦੇ ਵਿੱਚ ਮਨਾਈਆਂ ਕਰ ਜਾਂਦਾ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਭਣਤ ਨਾਨਕ ਬੂਝੈ ਕੋ ਵਿਚਾਰੀ। ਕਹਿ ਲਗੇ ਨਾਨਕ ਇਹ ਗੱਲ ਆਖਦਾ, ਕੋਈ ਵਿਚਾਰਵਾਨ ਮਨੁੱਖ ਹੀ ਇਸ ਗੱਲ ਨੂੰ ਸਮਝਦਾ ਯਤਨ ਕਰਦਾ ਏ। ਜਿਹੜਾ ਸਮਝਦਾ ਇਸ ਜੱਗ ਮਹਿ ਕਰਨੀ ਸਾਰੀ, ਕਰਨੀ ਦਾ ਅਰਥ ਜੋ ਅਸੀਂ ਕਰਦੇ ਹਾਂ, ਜੋ ਸਾਡਾ ਕਾਰ ਵਿਹਾਰ ਹੈ, ਸਾਰੀ ਦਾ ਅਰਥ ਹੈ ਸ੍ਰੇਸ਼ਟ। ਬਾਣੀ 'ਚ ਸਾਰ ਦਾ ਅਰਥ ਸੰਭਾਲਣਾ ਵੀ ਆਇਆ ਏ, ਸਾਰ ਦਾ ਅਰਥ ਸ੍ਰੇਸ਼ਟ ਵੀ ਆਇਆ ਏ, ਸਾਰ ਦਾ ਅਰਥ ਲੋਹਾ ਵੀ ਆਇਆ ਏ। ਕਈ ਅਰਥ ਆਏ ਨੇ ਬਾਣੀ 'ਚ। ਇੱਥੇ ਸਾਰੀ ਦਾ ਅਰਥ ਕਰਨਾ ਹੈ ਆਪਾਂ ਇਹ ਉਹ ਸ੍ਰੇਸ਼ਟ, ਸਭ ਤੋਂ ਉੱਤਮ, ਸਭ ਤੋਂ ਚੰਗੀ। ਕਹਿੰਦੇ ਜਿਹੜਾ ਮਨੁੱਖ ਇਸ ਗੱਲ ਨੂੰ ਸਮਝ ਜਾਂਦਾ ਹੈ, ਪਰਮਾਤਮਾ ਦੇ ਬਚਨਾਂ ਨੂੰ ਜ਼ਿੰਦਗੀ ਦੇ ਵਿੱਚ ਕਮਾ ਲੈਂਦਾ ਹੈ, ਉਹਦੀ ਕਰਨੀ ਜਿਹੜੀ ਹੈ ਜੀਵਨ ਦੀ ਜਿਹੜੀ ਹੈ ਉਹ ਇਸ ਸਮੇਂ ਦੇ ਵਿੱਚ ਰਹਿ ਕੇ ਇਸ ਸੰਸਾਰ ਦੇ ਵਿੱਚ ਸਭ ਤੋਂ ਸ੍ਰੇਸ਼ਟ, ਸਭ ਤੋਂ ਉੱਤਮ ਹੋ ਜਾਂਦੀ ਹੈ। ਉੱਤਮ ਕੀ ਹੈ? ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਜਿਹੜਾ ਗੁਰੂ ਦੇ ਹੁਕਮ ਦੇ ਵਿੱਚ ਚੱਲ ਗਏ, ਇਹਦੇ ਤੋਂ ਵਧੀਆ ਹੋਰ ਕੀ ਗੱਲ ਹੈ। ਮੈਂ ਫਿਰ ਉਹ ਉਦਾਹਰਨ ਦੇਵਾਂ, ਇੱਕ ਪਾਣੀ ਮਰਿਆਦਾ ਦੇ ਵਿੱਚ ਚੱਲੇ ਤੇ ਸਾਗਰ 'ਚ ਲੀਨ ਹੋ ਜਾਂਦਾ, ਉਹਦੇ ਵਾਸਤੇ ਸ੍ਰੇਸ਼ਟ ਕਰਨੀ ਹੈ। ਸਾਡੇ ਘਰਾਂ ਦੇ ਵਿੱਚ ਗੈਸ ਆਉਂਦੀ ਹੈ, ਪਾਈਪ ਦੇ ਰਾਹੀਂ ਆਉਂਦੀ ਹੈ ਨਾ, ਭਾਵੇਂ ਸਿਲੰਡਰ 'ਚ ਤੇ ਭਾਵੇਂ ਅੱਜ ਕੱਲ੍ਹ ਦੂਜੀ ਜਿਹੜੀ ਪਾਈਪਲਾਈਨ ਹੈ। ਇੱਕ ਗੈਸ ਜਿਹੜੀ ਹੈ ਉਹ ਮਰਿਆਦਾ ਦੇ ਵਿੱਚ ਚੱਲੇ, ਇੱਕ ਪਾਈਪ ਦੇ ਨਾਲ, ਇੱਕ ਤਰੀਕੇ ਨਿਯਮ ਦੇ ਨਾਲ ਚੱਲੇ ਤੇ ਉੱਥੋਂ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ, ਪਕਵਾਨ ਤਿਆਰ ਹੁੰਦੇ ਨੇ। ਉਹੀਓ ਗੈਸ ਮਰਿਆਦਾ ਤੋਂ ਬਾਹਰ ਹੋ ਜਾਵੇ ਤੇ ਘਰ ਨੂੰ ਅੱਗ ਵੀ ਲੱਗ ਜਾਂਦੀ ਹੈ। ਹੁਣ ਇਸ ਗੱਲ ਨੂੰ ਸਮਝਣਾ, ਇਹਨੂੰ ਵਰਤਣਾ ਕਿਵੇਂ ਹੈ। ਸੁਚੱਜਾ ਮਨੁੱਖ ਜਿਹੜਾ ਹੈ ਜਾਂ ਸੁਚੱਜੀ ਸੁਆਣੀ ਜਿਹੜੀ ਹੈ ਉਹ ਗੈਸ ਨੂੰ ਉੱਥੇ ਜਾ ਕੇ ਉਬਾਲਣ ਦਾ ਯਤਨ ਕਰੇਗੀ ਤੇ ਜਿਹੜਾ ਸਿਲੰਡਰ ਨੂੰ ਉੱਥੇ ਹੀ ਅੱਗ ਲਾਉਣ ਦਾ ਯਤਨ ਕਰੇ, ਫਿਰ ਤੇ ਮਰਨ ਵਾਲੀ ਗੱਲ ਹੈ। ਸਤਿਗੁਰੂ ਕਹਿੰਦੇ ਇਸ ਜੱਗ ਮਹਿ ਕਰਨੀ ਸਾਰੀ, ਕਹਿੰਦੇ ਇਹ ਸ੍ਰੇਸ਼ਟ ਕਰਨੀ ਹੈ। ਕਿਹੜੀ? ਬੂਝੈ ਕੋ ਵਿਚਾਰੀ। ਜਿਹੜਾ ਇਸ ਗੱਲ ਨੂੰ ਸਮਝ ਜਾਂਦਾ ਉਹ ਬੜੀ ਤਗੜੀ ਸ੍ਰੇਸ਼ਟ ਉਹਦੇ ਵਾਸਤੇ ਕਰਨੀ ਹੈ। ਅੱਗੇ ਕਹਿ ਲਗੇ ਕਰਨੀ ਕੀਰਤ ਹੋਈ। ਕੀਰਤ ਦਾ ਇਹ ਤੱਤੇ ਨੂੰ ਸਿਹਾਰੀ, ਇਹਦਾ ਅਰਥ ਕਰਾਂਗੇ ਕੀਰਤੀ, ਪ੍ਰਮਾਤਮਾ ਦਾ ਨਾਮ ਜਪਣਾ। ਕਹਿੰਦੇ ਜਦੋਂ ਪਰਮਾਤਮਾ ਦਾ ਨਾਮ ਜਪਣਾ ਹੀ ਜ਼ਿੰਦਗੀ ਦਾ ਉਦੇਸ਼ ਬਣ ਗਿਆ, ਇਹੋ ਹੀ ਜ਼ਿੰਦਗੀ ਦੀ ਕਾਰ ਬਣ ਗਈ। ਉੱਠਦਿਆਂ ਬਹਿੰਦਿਆਂ ਹਰ ਵੇਲੇ ਪਰਮਾਤਮਾ ਦਾ ਨਾਮ ਜਪਣਾ ਹੀ ਜ਼ਿੰਦਗੀ ਦੀ ਜਦੋਂ ਕਾਰ ਬਣ ਜਾਂਦੀ ਹੈ, ਕਰਨੀ ਕੀਰਤ ਹੋਈ ਜਾਂ ਆਪੇ ਮਿਲਿਆ ਸੋਈ। ਕਹਿੰਦੇ ਇਹ ਕਾਰ ਉਦੋਂ ਬਣਦੀ ਹੈ ਜਦੋਂ ਪਰਮਾਤਮਾ ਆਪ ਆਣ ਕੇ ਜੀਵ ਨੂੰ ਮਿਲਦਾ ਹੈ। ਤੇ ਜਿਹੜਾ ਇੱਕ ਵਾਰੀ ਪਰਮਾਤਮਾ ਦੇ ਚਰਨਾਂ 'ਚ ਜੁੜ ਜਾਂਦਾ ਹੈ ਨਾ, ਉਹ ਫਿਰ ਕਦੀ ਵੀ ਉਹ ਪਰਮਾਤਮਾ ਦੇ ਚਰਨਾਂ ਤੋਂ ਟੁੱਟਦਾ ਨਹੀਂ। ਅੰਮ੍ਰਿਤ ਬਾਣੀ ਦਾ ਫੈਸਲਾ, ਮਿਲਿਆ ਹੋਏ ਨਾ ਵਿਛੜੈ, ਜੇ ਮਿਲਿਆ ਹੋਏ ਜਿਹੜਾ ਇੱਕ ਵਾਰੀ ਉਹਦੇ ਚਰਨਾਂ 'ਚ ਜੁੜ ਗਿਆ ਉਹ ਦੁਬਾਰਾ ਟੁੱਟਦਾ ਨਹੀਂ। ਸੋ ਇਹ ਸੀ ਪਾਵਨ ਸ਼ਬਦ ਦੀ ਵਿਚਾਰ। ਪਿਛਲੇ ਦਿਨਾਂ ਤੋਂ ਇਹਦੀ ਵਿਚਾਰ ਆਰੰਭ ਹੋਈ ਸੀ। ਆਰੰਭ ਦੇ ਵਿੱਚ ਸਤਿਗੁਰਾਂ ਨੇ ਕਿਹਾ ਸੀ ਕਿ ਪ੍ਰਭੂ ਜੀਓ, ਜੇ ਤੁਹਾਨੂੰ ਚੰਗਾ ਲੱਗੇ ਤੇ ਮੈਂ ਤੁਹਾਡਾ ਜਸ ਗਾਵਾਂ, ਤੇ ਜੇ ਗਾਵਾਂਗਾ ਤੇ ਤੁਹਾਡੀ ਕਿਰਪਾ ਹੋਵੇ ਤੇ ਉਹਦਾ ਨਾਮ ਦਾ ਫਲ ਜ਼ਰੂਰ ਮਿਲੇਗਾ। ਸਮਾਪਤੀ ਤੇ ਸਤਿਗੁਰਾਂ ਨੇ ਕਿਹਾ, ਜੇ ਤੇਰੀ ਕਰਨੀ ਹੀ ਪਰਮਾਤਮਾ ਦੀ ਕੀਰਤ ਬਣ ਗਈ, ਉਹਦੇ ਨਾਮ ਦੀ ਵਡਿਆਈ ਕਰਨਾ ਹੀ ਤੇਰਾ ਆਚਰਣ ਬਣ ਗਿਆ, ਤੈਨੂੰ ਪਰਮਾਤਮਾ ਦੀ ਪ੍ਰਾਪਤੀ ਜਿਹੜੀ ਹੈ ਉਹਦੀ ਬਖਸ਼ਿਸ਼ ਜ਼ਰੂਰ ਮਿਲੇਗੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਗਲਤੀਆਂ ਦੀ ਖਿਮਾ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ। ਭਣਤ ਨਾਨਕ ਬੂਝੈ ਕੋ ਵਿਚਾਰੀ, ਇਸ ਜਗ ਮਹਿ ਕਰਨੀ ਸਾਰੀ। ਕਰਨੀ ਕੀਰਤ ਹੋਈ, ਜਾ ਆਪੇ ਮਿਲਿਆ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।